ਅ, ਮੈਂ ਜੀ ਤੁਹਾਡੇ ਸਾਰੇ ਵਿਊਅਰਸ ਦਾ ਬਹੁਤ-ਬਹੁਤ ਧੰਨਵਾਦ ਹਾਂ, ਜਿਨ੍ਹਾਂ ਦੇ ਤੁਹਾਡੇ ਰੂਬਰੂ ਤੁਹਾਡੇ ਮਾਧਿਅਮ ਦੇ ਰਾਹੀਂ ਉਹਨਾਂ ਨਾਲ ਰੂਬਰੂ ਹੋ ਕੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਡੀਐਸਪੀ ਹੈੱਡਕੁਆਟਰ ਪਹਿਲਾਂ ਆਪਣੀਆਂ ਸੇਵਾਵਾਂ ਸੰਗਰੂਰ ਦੇ ਵਿੱਚ ਨਿਭਾ ਰਿਹਾ ਸੀ ਤੇ ਮੈਂ ਦੋ ਦਿਨ ਪਹਿਲਾਂ ਹੀ ਡੀਐਸਪੀ ਧੂਰੀ ਜੁਆਇਨ ਕੀਤਾ ਹੈ। ਤੇ ਇੱਥੇ ਆ ਕੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜੋ ਪ੍ਰਾਇਓਰਿਟੀ ਮੇਰਾ ਪ੍ਰਾਇਓਰਿਟੀ ਏਰੀਆਜ਼ ਰਹਿਣਗੇ, ਉਹ ਹੈਗੇ ਕਿ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਸਰਕਾਰ ਨੇ ਛੇੜੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਕਾਰਵਾਈ ਪਾਉਣੀ, ਉਸ ਦੇ ਵਿੱਚ ਵੱਧ ਤੋਂ ਵੱਧ ਪਾਬੰਦੀਆਂ ਪਾਉਣੀਆਂ ਤੇ ਜਿਹੜੇ ਜਿਹੜੇ ਸਾਡੇ ਹੌਟਸਪੌਟਸ ਨੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਕੋਈ ਮੁੰਡੇ ਹੋਰ ਸ਼ਰਾਰਤੀ ਬੈਡ ਐਲੀਮੈਂਟਸ ਨੇ, ਸਾਡੇ ਬੈਡ ਕਰੈਕਟਰ ਨੇ, ਉਹਨਾਂ ਨੂੰ ਅੰਡਰ ਸਰਵੇਲੈਂਸ ਰੱਖਣਾ, ਇਹ ਚੀਜ਼ ਮੇਨ ਪ੍ਰਾਇਓਰਿਟੀ ਰਹੂਗੀ। ਉਹ ਤੋਂ ਬਾਅਦ ਟ੍ਰੈਫਿਕ ਟ੍ਰੈਫਿਕ ਦੇ ਚਲਾਨ, ਜਿਹੜੇ ਕਿ ਟੂ ਵੀਲਰ ਦੀ ਕਾਫੀ ਧਿਆਨ ਦੇ ਵਿੱਚ ਆਇਆ ਕਿ ਬਿਨਾਂ ਨੰਬਰਾਂ ਤੋਂ, ਬਿਨਾਂ ਰਿਕੁਆਇਰਡ ਡਾਕੂਮੈਂਟਸ ਤੋਂ ਟੂ ਵੀਲਰ ਚਲਾਏ ਜਾਂਦੇ ਨੇ, ਉਹਨਾਂ ਤੋਂ ਨਕੇਲ ਕਸੀ ਜਾਊਗੀ। ਤੇ ਕੁਝ ਮੇਰੇ ਧਿਆਨ ਦੇ ਵਿੱਚ ਮੀਡੀਆ ਭਾਈਚਾਰੇ ਨੇ ਇਹ ਵੀ ਲਿਆਤਾ ਹੈਗਾ ਕਿ ਕੁਝ ਕਾਲਜਿਸ ਜਾਂ ਸਕੂਲ ਹੈਗੇ ਨੇ ਜਿੱਥੇ ਸਾਡੀਆਂ ਧੀਆਂ ਬੱਚੀਆਂ ਪੜ੍ਹਦੀਆਂ ਤੇ ਉੱਥੇ ਮੁੰਡਿਆਂ ਵੱਲੋਂ ਕੋਈ ਸ਼ਰਾਰਤਾਂ, ਮੋਟਰਸਾਈਕਲ ਤੇ ਪਟਾਕੇ ਵਜਾਉਣੇ ਜਾਂ ਆਦਿ, ਉਸ ਚੀਜ਼ ਨੂੰ ਵੀ ਬੜੇ ਸੰਜੀਦਗੀ ਨਾਲ ਦੇਖਿਆ ਜਾਊਗਾ ਤੇ ਬਣਦਾ ਐਕਸ਼ਨ ਉਹਨਾਂ ਮੁੰਡਿਆਂ ਤੇ ਜਾਂ ਸ਼ਰਾਰਤੀ ਅਨਸਰਾਂ ਤੇ ਕੀਤਾ ਜਾਊਗਾ।
ਸਰ, ਕੁਛ ਆਬਾਦ ਜਗ੍ਹਾ ਪਈਆਂ ਹੁੰਦੀਆਂ ਨੇ, ਉੱਥੇ ਅੱਜ ਕੱਲ੍ਹ ਟੀਕੇ ਬ- ਨਸ਼ੇ ਕਰਦੇ ਨੇ ਬੱਚੇ, ਉਹਨਾਂ ਬਾਰੇ ਕੁਛ?
ਬਿਲਕੁਲ, ਇਹਦੇ ਵਿੱਚ ਅਸੀਂ ਪਹਿਲਾਂ ਤੋਂ ਆਲਰੇਡੀ ਮੈਂ ਸਬ ਡਿਵੀਜ਼ਨ ਦਾ ਜਾਰੀ ਕਾਰਗੁਜ਼ਾਰੀ ਦੇਖ ਰਿਹਾ ਸੀ, ਪੁਰਾਣੇ ਡੀਐਸਪੀ ਸਾਹਿਬਾਨ ਵੱਲੋਂ ਮੌਕੇ ਤੇ ਬਾਰ-ਬਾਰ ਕਾਸੋ ਆਪਰੇਸ਼ਨ, ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਂਦੇ। ਸੇਮ ਹੁਣ ਅੱਗੇ ਜਿਹੜੇ ਹੌਟਸਪੌਟਸ ਨੇ ਸਾਡੇ ਜਾਂ ਬੇਆਬਾਦ ਜਗ੍ਹਾ ਨੇ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੇ ਉੱਪਰ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਣਗੀਆਂ। ਜਿਹੜੇ ਮੁੰਡੇ ਕੋਈ ਨਸ਼ੇ ਵਗੈਰਾ ਦੇ ਪੈਡਲਰ ਨੇ, ਸਪਲਾਇਰ ਨੇ, ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਤੇ ਜਿਹੜੇ ਕੋਈ ਡਰੱਗ ਵਿਕਟਮ ਸਾਡੇ ਧਿਆਨ ਚ ਆਉਂਦੇ ਨੇ, ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਨੇ, ਇਸ ਦੀ ਲਪੇਟ 'ਚ ਆ ਗਏ ਨੇ, ਉਹਨਾਂ ਦੀ ਓਟ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਜਾਂ ਰੀਹੈਬ ਸੈਂਟਰਾਂ ਦੇ ਵਿੱਚ ਰਜਿਸਟ੍ਰੇਸ਼ਨ ਕਰਾ ਕੇ ਕੋਸ਼ਿਸ਼ ਕੀਤੀ ਜਾਊਗੀ ਕਿ ਉਹਨਾਂ ਨੂੰ ਨਸ਼ਾ ਛਡਵਾਇਆ ਜਾਵੇ ਤੇ ਪੜ੍ਹਾਈ ਜਾਂ ਆਪਦੇ ਕਿਸੇ ਹੋਰ ਕਿੱਤੇ ਦੇ ਵਿੱਚ ਉਹਨੂੰ ਲਾ ਕੇ ਉਹਨਾਂ ਦੀ ਮੇਨ ਸਟਰੀਮ ਦੇ ਵਿੱਚ ਲਿਆਤਾ ਜਾਵੇ।